ਪੰਜਾਬ ਦੇ ਵਿੱਚ ਹਵਾ ਦੀ ਕੁਆਲਿਟੀ ਇੰਨੀ ਕਿ ਇਸ ਵਕਤ ਖਰਾਬ ਹੋਈ ਪਈ ਹੈ ਕਿ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਿਲ ਹੈ। ਮੈਂ ਗੱਲ ਜੇਕਰ ਅੰਮ੍ਰਿਤਸਰ ਦੀ ਕਰਾਂ ਜਾਂ ਫਿਰ ਅ, ਪੰਜਾਬ ਦੇ ਹੋਰ ਅ, ਵੱਖ-ਵੱਖ ਹਿੱਸਿਆਂ ਦੀ ਗੱਲ ਕਰਾਂ, ਤਾਂ ਉਸ ਜਗ੍ਹਾ ਦੇ ਉੱਪਰ ਕਾਫੀ ਏਅਰ ਕੁਆਲਿਟੀ ਜਿਹੜੀ ਹੈ ਉਹ ਖਰਾਬ ਹੈਗੀ ਆ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੀਆਂ ਤਸਵੀਰਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਤੁਸੀਂ ਜਲੰਧਰ ਦੀਆਂ ਤਸਵੀਰਾਂ ਦੇਖੋ। ਹਾਲ ਫਿਲਹਾਲ ਦੀ ਘੜੀ ਇਸ ਵਕਤ ਸਮਾਂ ਜਿਹੜਾ ਹੈ ਉਹ ਤਕਰੀਬਨ ਬਾਰਾਂ ਵੱਜ ਕੇ ਸਤਾਈ ਮਿੰਟ ਦਾ ਹੋਇਆ ਹੈ, ਪਰ ਜੇਕਰ ਤੁਸੀਂ ਤਸਵੀਰ ਦੇਖੋਗੇ ਤਾਂ ਤਸਵੀਰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾਵੇ। ਇਹ ਧੁੰਦ ਨਹੀਂ ਹੈ, ਇਹ ਪੋਲਿਊਸ਼ਨ ਹੈ ਜੋ ਕਿ ਸਿੱਧਾ ਅਟੈਕ ਜਿਹੜਾ ਹੈ ਉਹ ਜਲੰਧਰ ਵਾਸੀਆਂ ਦੇ ਉੱਪਰ ਕਰ ਰਿਹਾ ਹੈ। ਇਸ ਪੋਲਿਊਸ਼ਨ ਦੇ ਨਾਲ ਕਾਫੀ ਬਿਮਾਰੀਆਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਕਿਉਂਕਿ ਅ, ਝੋਨੇ ਦਾ ਸੀਜ਼ਨ ਹੁਣ ਖਤਮ ਹੋਇਆ ਹੈ, ਉਸ ਤੋਂ ਬਾਅਦ ਹੁਣ ਜਿਹੜਾ ਹੈ ਉਹ ਲੋਕਾਂ ਵੱਲੋਂ ਅਗਲੀਆਂ ਫਸਲ, ਅ, ਕਿਸਾਨਾਂ ਵੱਲੋਂ, ਸੌਰੀ ਮਾਫ ਕਰਨਾ, ਕਿਸਾਨਾਂ ਵੱਲੋਂ ਅਗਲੀਆਂ ਫਸਲ ਬੀਜੀਆਂ ਜਾਣੀਆਂ ਨੇ, ਪਰ ਉਸ ਦੇ ਵਿੱਚ ਇੱਕ ਸਮੱਸਿਆ ਪਰਾਲੀ ਦੀ ਹੈ ਜਿਸ ਨੂੰ ਅ, ਇੱਕ ਕਿਨਾਰੇ ਲਾਉਣਾ ਬਹੁਤ ਅ, ਜਿਹੜਾ ਹੈਗਾ ਹੈ ਉਹ ਮੁਸ਼ਕਿਲ ਅ, ਕੰਮ ਜਿਹੜਾ ਹੈ ਉਹ ਕਿਸਾਨਾਂ ਦੇ ਲਈ ਬਣਿਆ ਹੋਇਆ ਹੈ। ਕਿਸਾਨ ਦਾ ਕਹਿਣਾ ਹੈ ਕਿ ਬਈ ਸਰਕਾਰ ਇਸ ਦੇ ਉੱਪਰ ਕੁਝ ਨਾ ਕੁਝ ਕਰੇ, ਪਰ ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਨੂੰ ਇਸ ਦੇ ਉੱਪਰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ। ਹਾਲਾਂਕਿ ਸਰਕਾਰ ਇਸ ਦੇ ਉੱਪਰ ਰਾਜਨੀਤੀ ਵੀ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਹਾਲ ਫਿਲਹਾਲ ਦੀ ਘੜੀ ਕਿਸੇ ਵੀ ਤਰੀਕੇ ਦਾ ਇਸ ਦਾ ਹੱਲ ਜਿਹੜਾ ਹੈ ਉਹ ਨਹੀਂ ਨਿਕਲ ਕੇ ਸਾਹਮਣੇ ਆ ਰਿਹਾ ਹੈ। ਪਰ ਕਿਸਾਨ ਇਸ ਦਾ ਹੱਲ ਕੱਢਣ ਦੇ ਲਈ ਪਰਾਲੀ ਨੂੰ ਜਲਾ ਰਹੇ ਨੇ ਅਤੇ ਪਰਾਲੀ ਨੂੰ ਜਲਾਉਣ ਤੋਂ ਬਾਅਦ ਜੋ ਪੂਰੇ ਪੰਜਾਬ ਦੇ ਹਾਲਾਤ ਬਣਦੇ ਨੇ, ਹਾਲਾਂਕਿ ਦਿੱਲੀ ਵਾਲੇ ਹਰ ਵਾਰ ਅ, ਜਿਹੜਾ ਹੈ ਉਹ ਨਿਸ਼ਾਨਾ ਪੰਜਾਬ ਦੇ ਉੱਪਰ ਹੀ ਲਗਾਉਂਦੇ ਨੇ ਕਿ ਬਈ ਪੰਜਾਬ ਦੇ ਵਿੱਚ ਪਰਾਲੀ ਸੜ ਰਹੀ ਹੈ ਤੇ ਹਵਾ ਦਿੱਲੀ ਦੇ ਵਿੱਚ ਖਰਾਬ ਹੁੰਦੀ ਹੈ। ਪਰ ਜੇਕਰ ਮੈਂ ਅ, ਜਿਹੜਾ ਟੈਂਕ ਟੈਂਕਰ ਟੈਂਕ ਦੇ ਉੱਪਰ ਜ਼ੂਮ ਮਾਰ, ਹਾਂ, ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਇਹ ਤੁਸੀਂ ਤਸਵੀਰ ਦੇਖੋ, ਇਹ ਸਾਹਮਣੇ ਤੁਹਾਨੂੰ ਟੈਂਕ ਦਿਖ ਰਿਹਾ ਹੋਵੇਗਾ। ਟੈਂਕ ਤੁਸੀਂ ਆਪ ਦੇਖੋ, ਵੈਸੇ ਤਾਂ ਬਹੁਤ ਲਾਗੇ ਸਾਡੇ ਟੈਂਕ, ਪਰ ਇਸ ਜਗ੍ਹਾ ਤੋਂ ਵੀ ਟੈਂਕ ਨੂੰ ਦੇਖਣਾ ਬੜਾ ਮੁਸ਼ਕਿਲ ਹੈ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਪ੍ਰੋਪਰ ਤਰੀਕੇ ਦੇ ਨਾਲ ਫੋਕਸ ਕਰਕੇ ਉਹ ਟੈਂਕ ਜ਼ਰੂਰ ਦਿਖਾਇਆ ਜਾਵੇ। ਤੁਸੀਂ ਆਪ ਦੇਖੋ, ਇਹ ਧੁੰਦ ਨਹੀਂ ਹੈ, ਇਹ ਪੋਲਿਊਸ਼ਨ ਹੈ। ਪੋਲਿਊਸ਼ਨ ਦੇਖੋ ਕਿੰਨਾ ਕੁ ਅ, ਜਿਹੜਾ ਹੈ ਉਹ ਖਤਰਨਾਕ ਤਰੀਕੇ ਦੇ ਨਾਲ ਹੈ, ਜਿਸ ਕਾਰਨ ਲੋਕਾਂ ਨੂੰ ਸਾਹ ਦੀ ਪ੍ਰੋਬਲਮ ਜਿਹੜੀ ਹੈ ਉਹ ਆਉਂਦੀ ਹੋਈ ਨਜ਼ਰ ਆ ਰਹੇ ਨੇ। ਆਮ ਲੋਕ ਜਿਹੜੇ ਨੇ ਉਹ ਮਾਸਕ ਪਾ ਕੇ ਜ਼ਰੂਰ ਬਾਹਰ ਨਿਕਲ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਸ ਪੋਲਿਊਸ਼ਨ ਦੇ ਨਾਲ ਜਿਹੜਾ ਹੈਗਾ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ। ਇਸ ਪੋਲਿਊਸ਼ਨ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਹੈ ਉਹ ਬੁਖਾਰ, ਖਾਂਸੀ ਅਤੇ ਉਸ ਦੇ ਨਾਲ ਦੀਆਂ ਹੋਰ ਬਿਮਾਰੀਆਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ, ਤੇ ਤੁਸੀਂ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਦੇ ਲਈ ਬੈੱਡ ਦੇ ਉੱਪਰ ਪੈ ਸਕਦੇ ਹੋ ਜੇਕਰ ਇਸ ਪੋਲਿਊਸ਼ਨ ਦੇ ਨਾਲ ਤੁਹਾਨੂੰ ਕੋਈ ਬਿਮਾਰੀ ਹੁੰਦੀ ਹੈ। ਹਾਲਾਂਕਿ ਪੋਲਿਊਸ਼ਨ ਦੀ ਸਮੱਸਿਆ ਦੇ ਲਈ ਵੱਖ-ਵੱਖ ਤਰੀਕੇ ਦੇ ਨਾਲ ਸਮਾਧਾਨ ਤਾਂ ਕੱਢੇ ਜਾ ਰਹੇ ਨੇ, ਪਰ ਕਿਸਾਨ ਪਰਾਲੀ ਸਾੜ ਰਹੇ ਨੇ, ਜਿਸ ਦੇ ਨਾਲ ਪੋਲਿਊਸ਼ਨ ਆਏ ਦਿਨ ਹੀ ਜਿਹੜਾ ਹੈ ਵਾਧਾ ਹੋਇਆ ਨਜ਼ਰ ਆ ਰਿਹਾ ਹੈ।
ਏਅਰ ਪੋਲਿਊਸ਼ਨ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਸ ਵਕਤ ਜਲੰਧਰ ਜਿਹੜਾ ਹੈ ਉਹ ਪੰਜਾਬ ਦੇ ਦੂਜੇ ਨੰਬਰ ਦੇ ਉੱਪਰ ਆਉਂਦਾ ਹੈ, ਜਿਸ ਜਗ੍ਹਾ ਦੇ ਉੱਪਰ ਸਭ ਤੋਂ ਜ਼ਿਆਦਾ ਪੋਲਿਊਸ਼ਨ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ, ਚਾਹੇ ਉਹ ਏਅਰ ਹੋਵੇ ਜਾਂ ਫਿਰ ਚਾਹੇ ਦੂਸਰੇ ਪੋਲਿਊਸ਼ਨ ਹੋਣ। ਤਾਂ ਜਿਸ ਦੀ ਤਸਵੀਰ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਵਕਤ ਅਸੀਂ ਜਲੰਧਰ ਦੇ ਅ, ਜਲੰਧਰ ਫਗਵਾੜਾ ਹਾਈਵੇ ਦੇ ਉੱਪਰ ਖੜੇ ਹਾਂ, ਜਿਸ ਜਗ੍ਹਾ ਦੇ ਉੱਪਰ ਅ, ਤੁਸੀਂ ਤਸਵੀਰ ਦੇਖੋ ਅ, ਕਿੰਨਾ ਕੁ ਪੋਲਿਊਸ਼ਨ ਜਿਹੜਾ ਇਸ ਜਗ੍ਹਾ ਤੋਂ ਨਜ਼ਰ ਆ ਰਿਹਾ ਹੋਵੇਗਾ। ਤੇ ਤੁਸੀਂ ਹੁਣ ਹਾਲ ਫਿਲਹਾਲ ਦੀ ਘੜੀ ਜੇਕਰ ਮੈਂ ਦੂਜੇ ਪਾਸੇ ਦੀ ਤੁਹਾਨੂੰ ਤਸਵੀਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਉਸ ਜਗ੍ਹਾ ਦੇ ਉੱਪਰ ਅ, ਕਿੰਨਾ ਕੁ ਜਿਹੜਾ ਹੈ ਉਹ ਏਅਰ ਦੀ ਕੁਆਲਿਟੀ ਹੋਵੇਗੀ। ਮੈਂ ਜ਼ਰੂਰ ਜੋ ਇੱਕ ਅ, ਤਰੀਕੇ ਦੇ ਨਾਲ ਏਅਰ ਨੂੰ ਮਾਪਿਆ ਜਾਂਦਾ ਹੈ, ਉਸ ਦੇ ਅਨੁਸਾਰ ਵੀ ਮੈਂ ਤੁਹਾਨੂੰ ਜ਼ਰੂਰ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਇਸ ਵਕਤ ਜਲੰਧਰ ਅ, ਦੇ ਵਿੱਚ ਕਿੰਨਾ ਕੁ ਜਿਹੜਾ ਹੈਗਾ ਹੈ ਉਹ ਏਅਰ ਪੋਲਿਊਸ਼ਨ ਜਿਹੜਾ ਹੈ ਉਹ ਫੈਲਿਆ ਹੋਇਆ ਹੈ। ਤਾਂ ਗੱਲ ਕਰ ਰਿਹਾ ਸੀਗਾ ਮੈਂ ਕਿ A Q I ਦੇ ਹਿਸਾਬ ਦੇ ਨਾਲ ਜਲੰਧਰ ਜਿਹੜਾ ਹੈਗਾ ਹੈ ਉਹ ਪੰਜਾਬ ਦੇ ਦੂਸਰੇ ਨੰਬਰ ਦੇ ਵਿੱਚ ਆ ਰਿਹਾ ਹੈ। ਤਾਂ ਦੋ ਸੌ ਪਲੱਸ ਜਿਹੜਾ ਹੈ ਉਹ ਜਲੰਧਰ ਦੇ ਵਿੱਚ A Q I ਹੁਣ ਤੱਕ ਜਿਹੜਾ ਹੈ ਉਹ ਮਾਪਿਆ ਗਿਆ ਹੈ, ਜਿਸ ਦੀ ਤਸਵੀਰ ਤੁਸੀਂ, ਜੇਕਰ ਮੈਂ ਰਾਤ ਦੀ ਤੁਹਾਨੂੰ ਤਸਵੀਰ ਦਿਖਾਉਂਦਾ ਤਾਂ ਤੁਸੀਂ ਆਪ ਜਿਹੜਾ ਹੈ ਉਹ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਂਦੇ, ਕਿਉਂਕਿ ਰਾਤ ਨੂੰ ਅ, ਜਿਹੜੀ ਤਸਵੀਰ ਸੀਗੀ ਉਹ ਕਾਫੀ ਅ, ਡਰਾਵਨੀ ਸੀਗੀ। ਧੁੰਦ ਇੰਨੀ ਕੁ ਸੀਗੀ ਕਿ ਜਿਸ ਦੇ ਨਾਲ ਅ, ਜਿਹੜਾ ਹੈਗਾ ਹੈ ਉਹ ਐਕਸੀਡੈਂਟ ਕਈ ਹੋ ਚੁੱਕੇ ਨੇ। ਜਲੰਧਰ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਐਕਸੀਡੈਂਟ ਜਿਹੜੇ ਨੇ ਉਹ ਇਸ ਹੀ ਪੋਲਿਊਸ਼ਨ ਦੇ ਅ, ਨਾਲ ਜਿਹੜੇ ਨੇ ਉਹ ਹੋਏ ਨੇ, ਕਿਉਂਕਿ ਵਿਜ਼ਿਬਿਲਟੀ ਕਾਫੀ ਘੱਟ ਸੀਗੀ, ਜਿਸ ਕਾਰਨ ਇਹ ਅ, ਜਿਹੜੇ ਨੇ ਉਹ ਅ, ਘਟਨਾਵਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਤੇਰਾਂ ਨਵੰਬਰ ਜਿੱਦਾਂ ਤੇਰਾਂ ਨਵੰਬਰ ਦੀ ਜਿੱਦਾਂ ਹੀ ਜਿਹੜੀ ਹੈ ਉਹ ਅ, ਸ਼ਾਮ ਅ, ਦਿਨ ਜਿਹੜਾ ਹੈ ਉਹ ਚੜ੍ਹਦਾ ਹੈ ਤੇਰਾਂ ਨਵੰਬਰ ਨੂੰ, ਉੱਦਾਂ ਹੀ ਜਿਹੜਾ ਹੈ ਉਹ ਅ, ਲੋਕਾਂ ਨੂੰ ਲੱਗਦਾ ਕਿ ਬਈ ਧੁੰਦ ਪੈ ਗਈ ਹੈ, ਧੁੰਦ ਦੀ ਚਾਦਰ ਜਿਹੜੀ ਹੈ ਉਹ ਅ, ਸ਼ਹਿਰਾਂ ਨੇ ਓੜ੍ਹ ਲਈ ਹੈ। ਪਰ ਅ, ਤੇਰਾਂ ਨਵੰਬਰ ਅ, ਦੀ ਜਿੱਦਾਂ ਹੀ ਸਵੇਰ ਹੁੰਦੀ ਹੈ, ਸਵੇਰ ਤਕਰੀਬਨ ਅੱਠ ਵੱਜਦੇ ਨੇ, ਤਾਂ ਅੱਠ ਅੱਠ ਵੱਜਦੇ ਸਾਰ ਹੀ ਜਿਹੜਾ ਹੈ ਉਹ ਪਤਾ ਲੱਗਦਾ ਹੈ ਕਿ ਬਈ ਅ, ਇਹ ਧੁੰਦ ਨਹੀਂ ਹੈ, ਇਹ ਅ, ਜਿਹੜਾ ਹੈਗਾ ਪੋਲਿਊਸ਼ਨ ਹੈ, ਜਿਸ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ। ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਦੱਸੋ ਕਿ ਤੁਹਾਡੇ ਸ਼ਹਿਰ ਦਾ ਕੀ ਹੈ ਹਾਲ। ਕੈਮਰਾ ਸਰਪੰਚ ਦੇ ਨਾਲ ਰਾਜੂ ਗੁਪਤਾ, babushahi times, Jalandhar.